ਰੌਣਕ ਡੇਅਰੀ ਫਾਰਮ ਤੇ ਸਵਾਗਤ ਹੈ ਬਾਈ ਜੀ। ਅੱਜ ਦੀ ਵੀਡੀਓ ਵੀਰੇ ਬਾਈ ਹੈਪੀ ਦੇ ਘਰੋਂ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਤਿੰਨ ਨਗ ਬਾਈ ਕੋਲੇ ਸੇਲ ਵਾਲੇ ਆ। ਝੋਟੀ ਬਹੁਤ ਚੰਗੀ ਆ ਵੀਰੇ, ਅੱਜ ਬਾਈ ਕੋਲੇ ਦੂਸਰੇ ਸੂਏ ਸੂਈ ਹੋਈ ਆ, ਢਾਈ ਤਿੰਨ ਮਹੀਨਿਆਂ ਦੀ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਤਿੰਨੇ ਪਸ਼ੂਆਂ ਦੀ, ਕੀ ਮੁੱਲ ਰਹੂ, ਵੀਡੀਓ 'ਚ ਹੀ ਸਾਰਾ ਮੁੱਲ ਕਰਾਵਾਂਗੇ ਤੇ ਮੋਬਾਈਲ ਨੰਬਰ ਬਾਈ ਦਾ ਆਪਾਂ ਲੈ ਕੇ ਦੇ ਦਾਂਗੇ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਐਡ ਕਰਾਉਣੀ ਆ ਵਿਕਾਊ ਪਸ਼ੂ ਦੀ ਤਾਂ ਬਾਈ ਜੀ ਆਪਣਾ ਨੰਬਰ ਆ ਪੰਜ ਸੱਤ ਦੋ ਨੌਂ ਜ਼ੀਰੋ ਜ਼ੀਰੋ ਛੇ ਇੱਕ ਤਿੰਨ। ਬਾਕੀ ਗੱਲ ਬਾਈ ਹੈਪੀ ਨਾਲ ਕਰਦੇ ਆ ਸਾਰੀ। ਹੋਰ ਕੀ ਹਾਲ ਆ ਹੈਪੀ?
ਠੀਕ ਆ ਬਾਈ, ਵਧੀਆ।
ਅੱਜ ਫਿਰ ਕਿੰਨੇ ਨਗ ਲਿਆਇਆ?
ਬਾਈ ਆਪਣੇ ਕੋਲੇ ਤਿੰਨ ਨਗ ਨੇ, ਦੋ ਤਾਂ ਤੋਕੜਾਂ ਗੱਭਣਾਂ ਗਾਂਆਂ ਨੇ।
ਹੂੰ, ਝੋਟੀ ਬਹੁਤ ਚੰਗੀ ਲਿਆਇਆ ਅੱਜ।
ਹਾਂ, ਝੋਟੀ ਠੀਕ ਆ ਬਾਈ, ਦੂਜਾ ਸੂਆ ਗਈ।
ਹਾਂ ਠੀਕ ਆ ਠੀਕ ਆ।
ਹਾਂ, ਦੋ ਤਾਂ ਆਪਣੇ ਕੋਲੇ ਵੀ ਤੋਕੜਾਂ ਗੱਭਣਾਂ ਗਾਈਆਂ ਨੇ।
ਅੱਛਾ, ਤੋਕੜਾਂ ਗੱਭਣਾ।
ਹਾਂ ਬਾਈ, ਆਹ ਤਾਂ ਤਿੰਨ ਸਵਾ ਤਿੰਨ ਮਹੀਨਿਆਂ ਦੀ ਬੈੜ ਗੱਭਣ ਆ ਬਾਈ।
ਠੀਕ ਆ, ਚੈੱਕ ਪਾਸ ਆ।
ਤੇ ਆਹ ਬੈੜ, ਹਾਂ ਬਾਈ, ਚੈੱਕ ਪਾਸ ਅਗਲਾ, ਆਪਾਂ ਚੈੱਕ ਕਰਾਏ ਬਿਨਾਂ ਦਿੰਦੇ ਨਹੀਂ ਬਾਈ, ਚੈੱਕ ਕਰਾ ਕੇ ਦੇਵਾਂਗੇ।
ਹੂੰ, ਵੀ ਜਿਹੜਾ ਲੈ ਕੇ ਜਾਊ ਉਹ ਆਪਦੀ ਚੈੱਕ ਕਰਾ ਲੇ, ਤਸੱਲੀ ਕਰਨਾ ਉਹਦਾ ਹੱਕ ਆ ਯਾਰ।
ਹਾਂ, ਚਾਹੇ ਬਾਈ ਚਾਹੇ ਬਾਈ ਆਪਦਾ ਡਾਕਟਰ ਲਿਆਵੇ ਅਗਲਾ, ਕੋਈ ਚੱਕਰ ਨਹੀਂ।
ਹਾਂ ਹਾਂ ਹਾਂ।
ਆਹ ਬੈੜ ਆ ਜਿਹੜੀ ਬਾਈ, ਇਹ ਬੈੜ ਦੋ ਮਹੀਨਿਆਂ ਚ ਬਾਈ ਦਿਨਾਂ ਦੀ ਗੱਭਣ ਹੋ ਗਈ ਚੈੱਕ।
ਹੂੰ, ਦੋ ਮਹੀਨੇ ਬਾਈ ਦਿਨ ਵੀ ਪੌਣੇ ਕੁ ਤਿੰਨ ਮਹੀਨਿਆਂ ਦੀ ਹੋ ਗਈ,
ਹਾਂ ਹਾਂ ਬਾਈ, ਆਪਾਂ ਹੀ ਚੈੱਕ ਕਰਾਈ ਆ, ਆਪਾਂ ਆਪਦੇ ਘਰੇ ਲਿਆ ਕੇ ਅੱਜ ਚੈੱਕ ਕਰਾਈ ਆ ਬਾਈ ਇਹ।
ਪੌਣੇ ਤਿੰਨ ਮਹੀਨੇ ਚੈੱਕ ਆ।
ਹਾਂ, ਆਪਾਂ ਤਸੱਲੀ ਤੇ ਗੱਭਣ ਕਰਕੇ ਲਈ ਸੀ ਬਾਈ ਤੋਂ।
ਠੀਕ ਆ ਠੀਕ ਆ। ਇਹ ਤੋਂ ਸ਼ੁਰੂ ਕਰਕੇ ਫਿਰ ਸਾਰੀ ਡਿਟੇਲ।
ਤੇ ਇਹ ਤੋਂ ਕਰ ਲੈਂਦੇ ਹਾਂ ਬਾਈ।
ਕਿੰਨੇ ਸੂਏ ਵਾਸਤੇ ਗੱਭਣਾ ਹੈ?
ਇਹਦਾ ਤਾਂ ਬਾਈ ਕੋਈ ਲੇਖਾ ਨਹੀਂ ਬੈੜ ਦਾ। ਇਹ ਦੂਜੇ ਸੂਏ ਸੂਈ ਹੋਈ ਆ ਬਾਈ, ਤੀਜੇ ਵਾਸਤੇ ਤੀਜੇ ਵਾਸਤੇ ਦੋ ਮਹੀਨੇ ਤੇ ਮੰਨ ਕੇ ਚੱਲੋ ਵੀ ਬਾਈ ਦਿਨਾਂ ਦੀ ਗੱਭਣ ਆ, ਬਾਰ੍ਹਵੇਂ ਮਹੀਨੇ ਦੀ ਪੰਦਰਾਂ ਤਰੀਕ ਦੀ ਟੀਕਾ ਲੱਗਿਆ ਹੋਇਆ ਬਾਈ ਇਹਦੇ।
ਬਾਈ। ਠੀਕ ਆ ਠੀਕ ਆ।
ਹਾਂ,
ਦੁੱਧ ਕਿੰਨਾ ਬਾਈ ਹੁਣ ਇਹਦੇ ਥੱਲੇ?
ਇਹਦੇ ਥੱਲੇ ਦੁੱਧ ਬਾਈ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਹੈ ਦੋਨੇ ਟਾਈਮਾਂ ਦਾ।
ਦੋਵੇਂ ਟਾਈਮਾਂ ਦਾ ਵਧੀਆ ਖੁੱਲਾ ਜਮਾ ਕੇ
ਹਾਂ ਹਾਂ, ਜਮਾ ਖੁੱਲਾ ਬਈ, ਕੋਈ ਚੋਲੇ ਦਾ ਲੈ ਬਈ, ਬਾਹਲਾ ਚੰਗਾ ਬੈੜ ਦਾ ਬਈ।
ਲੇਵਾ ਜਮਾ ਜਰਸੀਆਂ ਦਾ ਲਾਈ।
ਹਾਂ, ਇਹਦਾ ਤਾਂ ਬਈ ਸੱਜਰ ਸੱਜਰ ਨੇ ਨਾ ਇਹਦਾ ਦੁੱਧ ਬਈ ਸਤਾਈ ਅਠਾਈ ਕਿਲੋ ਦੁੱਧ ਪਾਇਆ ਹੋਇਆ ਬੈੜ ਨੇ ਬਈ।
ਹੂੰ, ਅੱਛਾ।
ਹਾਂ, ਬਾਕੀ ਇਹਦੇ ਚ ਸ਼ਰਾਫਤਾਂ ਬਾਹਲੀਆਂ ਬਈ ਬੈੜ ਚ ਵੀ, ਇਹ ਜਿਵੇਂ ਮਰਜ਼ੀ ਇਹਦੇ ਥੱਲੇ, ਬਾਕੀ ਇਹਦਾ ਨਿਆਣਾ ਪਾਉਣ ਦੀ ਲੋੜ ਨਹੀਂ ਬਈ, ਪੀੜ੍ਹੀ ਡਾਹ ਕੇ ਅਗਲਾ ਫੇਰ ਚੋਵੇ ਇਹਨੂੰ।
ਹਾਂ, ਠੰਡੀ ਬਹੁਤ ਆ। ਅੱਛਾ, ਕੋਈ ਓਪਰਾ ਨਹੀਂ।
ਹਾਂ, ਬਸ ਚਾਟ ਪਾ ਕੇ ਪੀੜ੍ਹੀ ਡਾਹ ਕੇ ਕੋਈ ਬਹਿ ਜੇ ਦੋਨੇ ਪਾਸੇ, ਪਿੱਛੇ ਦੀ ਚਾਹੇ ਬਹਿ ਜੇ ਬਈ ਅਗਲਾ।
ਹੂੰ, ਤੇ ਕਿੰਨੇ ਕ ਟਾਈਮ ਦੀ ਸੂਈ ਹੋਈ ਆ ਇਹ?
ਇਹ ਬਈ ਹੋਊਗੀ ਪੰਜ ਛੇ ਮਹੀਨੇ ਦੀ ਸੂਈ, ਆਪਾਂ ਲਿਹਾਜ਼ ਵਾਲੇ ਬੰਦੇ ਤੇ ਲਈ ਆ ਬਈ ਗਾਂ ਇਹ।
ਠੀਕ ਆ ਠੀਕ ਆ।
ਹੂੰ, ਬਾਕੀ ਕੱਦ ਇਹਦਾ ਫੁੱਲ ਵੱਡਾ ਬਈ, ਕੱਦ ਚ ਨਹੀਂ ਛੋਟੀ, ਚਮਕ ਚਮਕ ਵਾਲੀ ਆ, ਚੌੜੀ ਚੂੜੀ ਬੈੜ ਠੀਕ ਆ ਬਈ।
ਹਾਂ, ਕੱਦ ਵੀ ਠੀਕ ਆ।
ਤੇ ਨੰਬਰ ਬਾਹਠ ਤਿੰਨ ਚੁਰਾਨਵੇਂ ਬਈ, ਚੁਹੱਤਰ ਨੌ ਸੌ ਪਚਾਨਵੇਂ ਜੀ।
ਤੇ ਇੱਕ ਨੰਬਰ ਤਾਂ ਬੋਲ ਬਾਈ ਤੇਰਾ। ਹਾਂ, ਠੀਕ ਆ ਬਾਈ।
ਹਾਂ
ਬਾਈ ਦਾ ਵੀਡੀਓ ਦੇ ਉੱਤੇ ਮੋਬਾਈਲ ਨੰਬਰ ਚੱਲੀ ਜਾਂਦਾ। ਦੂਸਰੇ ਸੂਏ ਵਾਸਤੇ ਗੱਭਣ ਆ ਹਨਾ ਇਹ, ਪੌਣੇ ਤਿੰਨ ਮਹੀਨਿਆਂ ਦੀ।
ਹਾਂ ਹਾਂ ਬਈ, ਪੌਣੇ ਤਿੰਨ ਦੀ, ਤਿੰਨ ਦੀ ਮੰਨ ਲਓ, ਅੱਠ ਦਿਨ ਘੱਟ ਆ ਬਈ ਅੱਜ।
ਤੇ ਹਾਂ, ਮਾੜਾ ਜਿਹਾ ਤੋਰ ਦੇ ਫਿਰ ਇਹਨੂੰ ਬਾਈ।
ਤੋਰ ਦਿੰਨੇ ਬਈ,
ਬਾਕੀ ਸੱਜਣੋ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਇਹ ਤੋਂ ਬਾਅਦ ਆ ਝੋਟੀ ਦਿਖਾਵਾਂਗੇ ਦੋ ਨੰਬਰ ਤੇ, ਤੇ ਤਿੰਨ ਤੇ ਫੇਰ ਗਾਂ ਆ ਗਈ। ਤੋਰ ਲਾ ਬਈ ਹੈਪੀ ਨੂੰ।
ਭੱਜਣ ਵਾਲੀ ਨਹੀਂ, ਮਾਰਨ ਵਾਲੀ ਨਹੀਂ, ਚਾਹੇ ਜਵਾਕ ਖੋਲੀ ਕਰਨ ਬਈ।
ਹਾਂ ਠੀਕ ਆ ਠੀਕ।
ਇਹਦੇ ਲੇਵੇ ਦੀ ਬਈ ਸੋਹਣਾ ਸਮਾਰ ਕੇ ਦਿਖਾਇਓ ਦਰਸ਼ਕਾਂ ਨੂੰ।
ਲੇਵਾ ਜ਼ਰੂਰ ਦਿਖਾਉ ਬਾਈ, ਜਮਾ ਐ ਜਿਵੇਂ ਮੇਲਿਆਂ 'ਚ ਨਹੀਂ ਹੁੰਦਾ ਜਰਸੀਆਂ ਦੇ, ਲੇਵਾ ਵਾਲਾ ਵਧੀਆ ਯਾਰ ਵਾਕਈ ਗਾਂ ਦਾ ਬਾਈ ਹੈਗਾ।
ਹਾਂ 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 ਬਈ, ਲੇਵਾ ਤਾਂ ਬਈ ਇਹਦਾ ਜਦੋਂ ਤੁਸੀਂ ਐ ਲਾ ਲਓ ਵੀ ਹੁਣ ਤੋਕੜ ਦੀ ਇਹਨਾਂ ਦੇ ਸੱਜਰ ਦਾ ਤਾਂ ਇਹਦਾ ਕੁਛ ਹੋਰ ਹੀ ਬਣ ਜਾਂਦੀ ਹੈ ਬਈ ਇਹ।
ਹਾਂ, ਲੇਵਾ ਸੋਹਣਾ ਯਾਰ ਕਰਮ ਵਾਲੀ ਦਾ।
ਬਾਕੀ ਚਮਕ ਸ਼ੈਨਿੰਗ ਬਈ, ਕੱਦ ਕਾਠ, ਮੂੰਹ ਮਾਂ ਦੇਖੋ ਕਿੰਨਾ ਸੋਹਣਾ ਬਈ,
ਹੂੰ, ਚਲੋ ਬਾਬਾ।
ਮੂੰਹ ਦੇਖੋ ਬਈ ਬੱਚੀ ਦਾ।
ਹਾਂ, ਬੰਨ ਲਾ ਬਈ ਇਹਨੂੰ।
ਹੂੰ
ਜੇ ਆਪਾਂ ਇਹਦਾ ਰੇਟ ਹੈਪੀ ਜਾਇਜ਼ ਆ,
ਬਈ ਮੇਰੇ ਕੱਦ ਦਾ ਵੀ ਅੰਦਾਜ਼ਾ ਕਰਾ ਦੋ ਇਹਦਾ।
ਕੱਦ ਤਾਂ ਦਿਸੀ ਜਾਂਦਾ, ਠੀਕ ਆ, ਬਹੁਤ ਆ।
ਹਾਂ ਬਈ, ਇਹਦਾ ਨਾ ਆਪਾਂ ਜੋੜੇ ਵੇਚੂ ਇਰਾਦਾ ਹੈਗਾ, ਆਪਾਂ ਉਹਨੂੰ ਵੀ ਤੋੜ ਕੇ ਦਿਖਾ ਦਈਏ, ਇਕੱਠੀਆਂ ਦੀ ਮੁੱਲ ਦੱਸ ਦਾਂਗੇ।
ਇਕੱਠੀਆਂ ਦਾ ਦੱਸ ਦੇ, ਕੋਈ ਗੱਲ ਨਹੀਂ, ਤੋਰ ਲਾ ਫਿਰ।
ਹਾਂ, ਸੀਲ ਇਹ ਵੀ ਬਈ ਬਥੇਰੀ ਆ, ਚਾਹੇ ਕਿੱਧਰ ਦੀ ਮਰਜ਼ੀ ਇਹ ਬਹਿ ਜਾ ਬੰਦਾ, ਕੋਈ ਲੱਤ ਨਹੀਂ ਕੋਈ ਛੱਡ ਨਹੀਂ, ਜਮਾ ਚਾਹੇ ਕਿੱਥੇ ਮਰਜ਼ੀ ਪੈਰ ਫੜੇ ਅਗਲਾ, ਸੀਲ ਠੰਡੀ ਆ।
ਹੂੰ, ਨਹੀਂ ਠੀਕ ਆ। ਹੂੰ, ਬਾਕੀ ਸੀਲ ਆ ਯਾਰ।
ਚਾਟ ਬਸ ਪਾਉਣੀ ਪੈਂਦੀ ਇਹਨੂੰ ਬਈ, ਚਾਟ ਸੱਟ ਕੇ ਬਸ ਚੋਲੇ
ਤੇ ਇਹ ਅੱਛਾ ਇਕੱਠੀਆਂ ਜੋੜਾ ਹੀ ਦੇ ਦੇਗਾ।
ਜੋੜੇ ਦੇ ਬੈੜ ਆ ਵੀ ਬਈ ਫੁੱਲ ਵੱਡੀ ਆ ਗਈ।
ਫੁੱਲ ਵੱਡੀ ਆ ਗਈ।
ਪਹਿਲਾ ਸੂਆ ਸੂਈ ਹੋਈ ਆ ਬਈ ਇਹ, ਤੇ ਥੋੜੀ ਲੇਟ ਬਣੀ ਹੈਗੀ।
ਅੱਛਾ।
ਦੁੱਧ ਦੇ ਥੱਲੇ ਲੇਵਾ ਘੱਟ ਦਿਖਾਉਂਦੀ ਹੈ, ਛੇ ਕਿਲੋ ਦੁੱਧ ਆ ਬਈ।
ਹੂੰ, ਲੇਵਾ ਥੋੜਾ ਜਿਹਾ ਛੋਟਾ ਦਿਖਾ।
ਥਣ ਥੁਣ ਦੀ ਕੁਆਲਿਟੀ ਬਾਹਲੀ ਚੰਗੀ ਹੈ ਬਈ।
ਹਾਂ, ਥੋੜਾ ਲੇਵਾ ਘੱਟ।
ਸੀਲ ਚ ਇਹਦੇ ਚ ਵੀ ਬਈ ਕੋਈ ਅੰਤ ਨਹੀਂ ਜਮਾ, ਚਾਹੇ ਇਹਨੂੰ ਬਈ ਅਸੀਂ ਇਹਨੂੰ ਵੀ ਨੀ ਨਿਆਣਾ ਬਈ ਕਦੇ ਪਾਇਆ, ਆਈਂ ਬਈ ਉਹ ਚਾਹੇ ਛੇ ਕਿਲੋ ਬਈ।
ਅੱਛਾ ਅੱਛਾ। ਕਿੰਨਾ ਦੁੱਧ ਆ ਹੁਣ ਦੋਨੇ ਟਾਈਮਾਂ ਦਾ? ਦੋਨੇ ਟਾਈਮਾਂ ਦਾ ਦੁੱਧ ਕਿੰਨਾ ਹੋਣਾ ਇਹਦਾ? ਛੇ ਕਿਲੋ ਆ।
ਹਾਂ ਬਈ, ਕਹਾਉਣ ਨੂੰ ਚਾਹੇ ਅੱਠ ਕਹਾ ਲਓ ਬਈ, ਨਿਕਲੂ ਛੇ।
ਇਹ ਕਿੰਨੇ ਟਾਈਮ ਦੀ ਗੱਭਣ ਚੱਕ?
ਹਾਂ, ਉਹਦਾ ਕੋਈ ਫਾਇਦਾ ਨਹੀਂ।
ਛੇ, ਠੀਕ ਆ। ਹਾਂ, ਤੇ ਕਿੰਨੇ?
ਕੱਦ ਚ ਜਮਾ ਇੱਕੋ ਜਿਹੀਆਂ ਬਈ ਵੱਡੀਆਂ ਨੇ।
ਹੂੰ,
ਤੇ ਇਹਦਾ ਇਹਦੇ ਇਹ ਗੱਬਣ ਤਿੰਨ ਮਹੀਨੇ ਦੀ ਬਈ।
ਤਿੰਨ ਮਹੀਨੇ ਚੱਕ।
ਹਾਂ ਹਾਂ ਬਈ।
ਬਾਕੀ ਬਾਈ ਕਿਸੇ ਵੀ ਭਰਾ ਨੇ ਗੱਭਣ ਪਸ਼ੂ ਲੈਣਾ ਹੁੰਦਾ, ਆਪਦਾ ਡਾਕਟਰ ਲਿਆਓ, ਚੈੱਕ ਕਰਾ ਕੇ ਤੁਸੀਂ ਆਪਦੀ ਤਸੱਲੀ ਕਰਨੀ, ਤੁਹਾਡਾ ਹੱਕ ਬਣਦਾ ਬਾਈ,
ਬਈ ਅਗਲਾ ਚੈੱਕ ਕਰਾਵੇ ਕੋਈ ਡਾਕਟਰ ਆਪਦਾ ਜੀ ਤੇ ਅਗਲੇ ਨੂੰ ਤਸੱਲੀ ਆ, ਉਹੀ ਡਾਕਟਰ ਨਾਲ ਲਿਆਵੇ ਅਗਲਾ ਬਈ।
ਉਹਨੂੰ ਲਿਆਓ। ਠੀਕ ਆ, ਠੀਕ ਆ। ਆਪਣਾ ਕੰਮ ਆ ਬਾਈ ਦਿਖਾਉਣਾ ਪਸ਼ੂ, ਕੋਈ ਨਹੀਂ, ਇਹਨੂੰ ਵੀ ਤੋਰ ਲੈ ਵੀ ਫਿਰ।
ਹਾਂ, ਇਹ ਵੀ ਬਈ ਜਮਾ ਇਹ ਬਰਫ ਆ ਬੈੜ ਜਮਾ, ਇਹ ਮਰਜ਼ੀ ਥੱਲੇ ਬੈਠਾ ਰਹਿ
ਹੂੰ, ਤੋਰ ਕੇ ਤੁਹਾਨੂੰ ਆਪਾਂ ਇਹ ਵੀ ਦਿਖਾਉਂਦੇ ਆ। ਬਾਈ ਕਹਿੰਦਾ ਜੋੜੇ ਦਾ ਮੁੱਲ ਹੀ ਕਰ ਦਾਂਗੇ ਦੋਨਾਂ ਦਾ, ਜੇ ਕਈ ਕਿਸੇ ਭਰਾ ਨੂੰ ਪਸੰਦ ਆ ਜਾਂਦੀਆਂ ਹਨਾ।
ਬਈ। ਇਕੱਲੇ ਆਹੀ ਬੈੜ ਬਥੇਰੇ ਰੁਪਈਆਂ ਦੀ ਵਿਕ ਜੂ ਅਗਲੇ ਤਿਆਰ ਕਰਕੇ, ਜੇ ਕੋਈ ਬੰਦਾ ਸਾਂਭੂਗਾ।
ਹਾਂ, ਵੱਡੀ ਬੁੱਢੀ ਦਾ ਬਹੁਤ ਆ।
ਮੂੰਹ ਮਾਂ ਦੀ ਦੇਖ ਬਈ, ਇਹ ਵੀ ਬਾਹਲੀ ਕੁਆਲਿਟੀ ਵਾਲੀ ਬੱਚੀ ਆ ਬਈ।
ਹੂੰ, ਲੇਵਾ ਥੋੜਾ ਛੋਟਾ ਜ਼ਰੂਰ ਦਿਖਾਉਂਦੀ ਆ, ਦੁੱਧ ਛੇ ਕਿਲੋ ਆ।
ਹਾਂ, ਬਾਕੀ ਬਣਾ ਬਈ ਕਈ ਵਾਰੀ ਇਹ ਲੇਟ ਲੂਟ ਬਣਦੀਆਂ ਕਰਕੇ ਆਏ ਦੁੱਧ ਛੇਤੀ ਘਟ ਜਾਂਦੀਆਂ।
ਹਾਂ, ਵੱਡੀ ਹੋ ਕੇ ਬਣੀ ਆ।
ਹਾਂ
ਬਣ ਲਾ, ਕੋਈ ਨਹੀਂ ਹੈਪੀ ਫਿਰ ਇਹਨੂੰ। ਤੇ ਹੁਣ ਫਿਰ ਮੁੱਲ ਬਾਈ ਦੋਨਾਂ ਦਾ ਜੇ ਜੋੜੇ ਦਾ ਮੁੱਲ ਕਰੇ?
ਬਈ, ਜੇ ਤਾਂ ਇਹ ਕੱਲੀ ਕੱਲੀ ਦਾ ਕਰਾਉਣਾ ਨਾ, ਇਹਦਾ ਤਾਂ ਪੰਜਾਹ ਹਜ਼ਾਰ ਰੁਪਇਆ ਕਰਦੇ ਆ ਮੁੱਲ।
ਹਾਂ, ਕੱਲੀ ਦਾ
ਹਾਂ, ਇਹਦਾ ਸੱਠ।
ਇਹਦਾ ਆ ਗਿਆ ਸੱਠ ਹਜ਼ਾਰ ਮੁੱਲ ਤੇ ਉਹਦਾ ਆ ਗਿਆ ਪੰਜਾਹ।
ਹਾਂ ਬਈ, ਹੁਣ ਲੇਵਾ ਦਿਖਾ ਦੇ ਬਈ ਇਹਦਾ ਮਾੜਾ ਜਿਹਾ, ਲੇਵੇ ਚ ਮਾਰੇ ਮਾੜਾ ਜਿਹਾ ਬਈ ਕੈਮਰਾ।
ਹੈ ਆ ਲੈ, ਲੇਵਾ ਤਾਂ ਆਪਾਂ ਬਹੁਤ ਦਿਖਾਦਾ, ਕਰਮ ਵਾਲੀ ਦਾ ਚੰਗੀ ਚੀਜ਼ ਤਾਂ ਚੰਗੀ ਆ। ਇਹਦਾ ਲੇਵਾ ਜਿਹੜਾ ਦਿਖਾਉਣਾ ਬਾਰ-ਬਾਰ ਦਿਖਾਈ ਜਾਂਦੇ ਬਈ, ਵੱਡਾ ਵਧੀਆ ਹੈਗਾ।
ਹਾਂ ਬਈ, ਹਾਂ ਹਾਂ ਹਾਂ, ਬਾਕੀ ਬਈ ਇਹ ਕਈ ਵਾਰੀ ਅਗਲਾ ਨਾ ਟੀਕਾ ਟੂਕਾ ਲੇਟ ਭਰਾਉਂਦਾ ਜਾਂ ਇਹ ਰਹਿਣ ਚ ਇਹਨਾਂ ਦੇ ਸਮੱਸਿਆ ਆ ਜਾਂਦੀ ਕੋਈ ਹਨਾ, ਐਂ ਹੋ ਜਾਂਦਾ।
ਉਹਦਾ ਜ਼ਰੂਰ ਛੋਟਾ ਹੈਗਾ, ਉਹ ਸਾਹਮਣੇ ਦਿਸਦਾ ਹੀ ਆ ਬਈ ਹਨਾ। ਹੂੰ, ਹਾਂ, ਤੇ ਮੁੱਲ ਹੁਣ ਫਿਰ?
ਮੁੱਲ ਬਈ ਇਹਦਾ ਪੰਜਾਹ ਹਜ਼ਾਰ ਰੁਪਈਆ, ਆਹ ਬੈਠ ਦਾ ਬਈ ਮੁੱਲ ਸੱਠ ਹਜ਼ਾਰ ਰੁਪਈਆ।
ਹਾਂ,
ਜੇ ਕੋਈ ਜੋੜਾ ਲਊਗਾ ਇੱਕ ਪੰਜ ਚੋਂ ਮਾਣ ਤਾਣ ਕਰ ਦਾਂਗੇ ਬਈ।
ਇਹਦਾ ਸੱਠ, ਇੱਕ ਪੰਜ ਚੋਂ ਛੋਟ ਛੱਪਾ ਹੋ ਜੂ ਦੋਨਾਂ ਦਾ।
ਹਾਂ, ਉਹ ਦੋਨਾਂ ਦਾ ਇੱਕ ਦਸ ਮੰਨਦਾ ਬਈ, ਪੰਜਾਹ ਤੇ ਸੱਠ, ਇੱਕ ਲੱਖ ਪੰਜ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ ਜੇ ਕੋਈ ਦੋਨੇ ਲੈਂਦਾ ਬਈ।
ਠੀਕ। ਹੂੰ, ਬਾਹਲਾ ਨਹੀਂ ਇੱਧਰ ਉੱਧਰ ਹੁੰਦਾ।
ਬਾਹਲਾ ਨਹੀਂ ਹੋਣਾ ਬਈ। ਹਾਂ,
ਠੀਕ ਆ। ਹੁਣ ਆ ਝੋਟੀ ਬਾਰੇ ਆ ਜਾ ਬਈ। ਝੋ
ਆ ਵੀ ਦੁੱਧ ਬਈ ਮੇਰੇ ਕੋਲ ਵਧ ਹੀ ਆ ਕੇ ਗਾਂ ਵੱਧ ਗਈ ਵਧ ਗਾ।
ਝੋਟੀ ਦੀ ਗੱਲ ਬਾਤ ਦੱਸ ਬਈ, ਇਹ ਚੰਗੀ ਆ ਬਈ ਵਿਚਾਰੀ।
ਇਹ ਬਈ ਦੂਜਾ ਸੂਆ ਝੋਟੀ ਆ।
ਸਿੰਗਾ ਸੁੰਗਾ ਦੇਖੋ ਬਈ, ਝੋਟੀ ਸੁਨੱਖੀ ਬਹੁਤ ਆ ਗਈ।
ਹਾਂ ਹਾਂ, ਦੂਜਾ ਬਈ ਜਮਾ ਪਿਓਰ ਲੇਵਾ ਇਹਦੇ ਵੀ ਬਈ ਜਮਾ ਐਚ ਐਫ ਗਾਂ ਵਾਲਾ ਹੀ ਆ।
ਦੂਸਰਾ ਸੂਆ ਆ ਗਈ। ਅੱਛਾ,
ਹਾਂ,
ਤੁਹਾਨੂੰ ਲੇਵਾ ਦਿਖਾ ਦਿੰਦੇ ਝੋਟੀ ਆਪਾਂ ਨੂੰ।
ਇਹ ਬਈ ਅੱਜ ਹੀ ਆਈ ਆਪਣੇ ਕੋਲੇ ਝੋਟੀ, ਸਵੇਰੇ ਮੈਂ ਸੱਤ ਵਜੇ ਪੌਣੇ ਸੱਤ ਚੋ ਕੇ ਫੇਰ ਉਦੋਂ ਬਾਅਦ ਦਿਨੇ ਮੰਗਾਈ ਆ ਜੀ।
ਅੱਛਾ। ਹੂੰ ਦੁੱਧ ਕਿੰਨਾ ਹੋਣਾ ਥੱਲੇ?
ਦੁੱਧ ਦੇ ਥੱਲੇ ਆਪਾਂ ਬਈ ਝੂਠ ਨਹੀਂ ਮਾਰਦੇ, ਦਸ ਕਿਲੋ ਦੁੱਧ ਆ, ਦਸ ਤੋਂ ਬਾਹਰ ਹੀ ਨਿਬੜੂ, ਪਰ ਕਹਿ ਕੇ ਦੱਸ ਦੇਵਾਂਗੇ। ਆ ਕੱਟੀ ਇਹਦੀ ਬਈ।
ਆਹ ਕੱਟੀ ਆ ਗਈ।
ਹਾਂ ਹਾਂ ਬਈ।
ਇਹਨੂੰ ਵੀ ਤੋੜ ਦੇਗੇ ਕਿ ਤੇ ਇਹ ਗੱਬਣ ਗੁੱਬਣ ਕਿਵੇਂ ਆ ਬਾਈ?
ਨਹੀਂ ਤੋਰ ਦਾਂਗੇ ਬਈ, ਕੋਈ ਚੱਕਰ ਨਹੀਂ ਤੋਰਨ ਨੂੰ, ਇਹ ਕੁਛ ਨਹੀਂ।
ਗੱਬਣ ਦੀ ਕੀ ਗੱਲਬਾਤ ਹੈ ਇਹਦੀ?
ਗੱਬਣ ਦੀ ਬਈ ਇਹਦੀ ਆਪਾਂ ਵੀਡੀਓ ਵੀ ਦਿਖਾ ਦਿੰਨੇ ਆ ਪਹਿਲਾਂ।
ਅੱਛਾ,
ਹਾਂ, ਇਹ ਆਪਣੇ ਕੋਲੇ ਆ ਕੇ ਬਣੀ ਆ ਬਈ।
ਕੱਲ ਬਣੀ ਆ?
ਹਾਂ ਬਈ, ਨਹੀਂ ਅੱਜ ਕੱਲ ਬਣੀ ਆ। ਹਾਂ ਬਈ, ਆ ਅਗਲੇ ਨੂੰ ਦਿਖਾ ਦੋ ਬਈ ਵੀਡੀਓ, ਆਪਾਂ ਊਂ ਕ੍ਰਾਸ ਕਰਾਈ ਆ ਡਾਇਰੈਕਟ।
ਹਾਂ। ਅੱਛਾ, ਪਿੰਡ 'ਚ ਹੀ ਹੈ ਝੋਟਾ।
ਹਾਂ ਹਾਂ ਬਈ।
ਠੀਕ ਆ ਠੀਕ ਆ। ਕੱਲ ਹੀ ਬਾਈ ਕਹਿੰਦਾ ਬੁੱਲ ਤੋਂ ਕ੍ਰਾਸ ਕਰਾਈ ਆ।
ਹਾਂ
ਰਹਿਣਾ ਕਰਨਾ ਕਿਸਮਤ ਉਹ ਹਨਾ ਬਾਈ ਤੁਹਾਡੇ ਉਸਦੀ ਆ, ਤੁਹਾਡੇ ਕਰਮਾਂ ਦੀ ਰਹਿ ਵੀ ਸਕਦੀ ਆ ਝੋਟੀ। ਤੇ ਹਜੇ ਤਿੰਨ ਕੁ ਮਹੀਨੇ ਹੀ ਸੂਈ ਆ ਇਹ?
ਹੂੰ। ਇਹ ਬਈ ਨਾ ਇਹਨੂੰ ਬਈ ਦੋ ਦੋ ਮਹੀਨਿਆਂ ਤੋਂ ਕੋਈ ਪੰਜ ਚਾਰ ਦਿਨ ਉੱਤੇ ਹੋਏ ਹੋਣਗੇ, ਥੱਲੇ ਹੋਏ ਹੋਣ, ਬਸ ਮਾਂਗਰ ਕੱਟੀ ਆ ਬਈ ਇਹਦੇ।
ਮਗਰ ਕੱਟੀ ਆ ਗਈ।
ਹਾਂ ਹਾਂ
ਦੁੱਧ ਦਸ ਕਿਲੋ ਆ ਗਿਆ, ਮਗਰ ਕੱਟੀ ਆ, ਦੋ ਤੋਂ ਢਾਈ ਮਹੀਨਿਆਂ ਦੀ ਸੂਈ ਆ। ਤੇ ਕੱਲ ਬਾਈ ਕਹਿੰਦਾ
ਹਾਂ, ਕੱਦ ਦੀ ਬਈ ਬੈਠਵੀਂ ਆ ਗਈ ਝੋਟੀ, ਬਾਹਲੀ ਵੱਡੀ ਨਹੀਂ ਆਪਾਂ ਕਹਿੰਦੇ ਨਾ, ਹਾਂ ਬਾਹਲੀ ਛੋਟੀ ਵੀ ਨਹੀਂ, ਚੰਗੀ ਬਥੇਰੀ ਆ ਝੋਟੀ ਬਈ।
ਤੇ ਬਾਹਲੀ ਛੋਟੀ ਵੀ ਨਹੀਂ ਹੈਗੀ, ਲੇਵੇ ਦੀ ਚੰਗੀ ਆ ਤੇ ਸਿੰਗਾ ਸੁੰਗਾ ਦੀ ਸੋਹਣੀ ਆ ਵੀਰੇ ਬਾਕੀ।
ਹਾਂ, ਕੱਲਾ ਕੱਲਾ ਥਣ ਚੋਣ ਗਾਈਆਂ ਵਾਲਾ ਬਈ।
ਹੂੰ ਬੰਨ ਲਾ ਬਾਈ, ਕੋਈ ਗੱਲ ਨਹੀਂ ਹੈਪੀ ਇਹਨੂੰ ਵੀ। ਤੇ ਆ ਇਹਦਾ ਬੱਚਾ ਆ ਗਿਆ ਵੀਰੇ। ਮੁੱਲ ਆਪਾਂ ਵੀਡੀਓ 'ਚ ਹੀ ਕਰਾਵਾਂਗੇ, ਬਿਨਾਂ ਮੁੱਲ ਤੋਂ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ ਬਾਈ। ਤੇ ਉਹ ਭਰਾ ਆਪਾਂ ਨੂੰ ਫੋਨ ਵੀ ਨਾ ਕਰਿਓ ਵੀ ਬਾਈ ਬਿਨਾਂ ਮੁੱਲ ਤੋਂ ਵੀਡੀਓ ਪਵਾਉਣ ਵਾਲੇ, ਉਹਨਾਂ ਦੀ ਬਾਈ ਬਣੇ ਹੱਥ ਬੰਨ ਕੇ ਬੇਨਤੀ, ਵੀਡੀਓ ਪਾ ਨਹੀਂ ਸਕਦਾ ਮੈਂ।
ਬਈ ਜਦੋਂ ਹੁਣ ਜਦੋਂ ਬਈ ਅਗਲੇ ਨੇ ਪਸ਼ੂ ਫਿਰ ਅਗਲੇ ਦੇ ਹਿਸਾਬ 'ਚ ਨਹੀਂ ਆਉਂਦਾ, ਵੀਡੀਓ 'ਚ ਮੁੱਲ ਕਰਨਾ ਚਾਹੀਦਾ।
ਹੂੰ ਹਾਂ, ਇਹਦਾ ਕੀ ਮੁੱਲ ਕਰਦਾ ਹੈਪੀ ਜਾਇਜ਼ ਆ?
ਇਹਦਾ ਮੁੱਲ ਇੱਕ ਲੱਖ ਰੁਪਏ ਕਰਦੇ ਆ ਬਈ ਆਪਾਂ, ਤੇ ਦੇਣ ਲੈਣੇ ਦੀ ਬਸ ਛਿਆਨਵੇਂ ਹਜ਼ਾਰ ਰੁਪਏ ਬਸ, ਉਹ ਚੋਂ ਮਾਣ ਤਾਣ ਕਰਾਂਗੇ ਬਈ।
ਅੱਛਾ, ਪੂਰਾ ਲੱਖ ਮੁੱਲ ਆ, ਛਿਆਨਵੇਂ ਹਜ਼ਾਰ ਚੋਂ ਮਾਨਤਾਨ ਛੋਟ ਛੱਪੇ ਹੀ ਕਰੇਗਾ।
ਹਾਂ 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 ਬਈ, ਬਾਕੀ ਥੋੜੀ ਨਾ ਉਹੀ ਅੱਚ ਵੀ ਚ ਨਾ ਪਸ਼ੂਆਂ ਚਵਾਈ ਕਰਕੇ ਐ ਹੋ ਜਾਂਦਾ।
ਠੀਕ, ਉਹ ਤਾਂ ਫਿਰ ਆਏ ਬਗਾਨੇ ਪਸ਼ੂ ਆਇਆ।
ਹਾਂ, ਉਹ ਨੀਰਾ ਨੂਰਾ ਵਧੀਆ ਖਾਂਦੀ ਆ ਬਈ, ਕੁਛ ਤਾਂ ਆਪਣਾ ਕਰਕੇ ਕੈਮਰੇ ਕਰਕੇ ਥੋੜਾ ਪਸ਼ੂ ਘਾਬਰ ਜਾਂਦਾ।
ਠੀਕ ਆ ਠੀਕ ਆ। ਇਹ ਦੇਖ ਲਓ ਬਾਈ, ਤਿੰਨ ਨਗ ਤੁਹਾਨੂੰ ਆਪਾਂ ਦਿਖਾਤੇ, ਦੋ ਤਾਂ ਗਾਂਗਾਂ ਆਂਗਾ ਚੈੱਕ ਪਾਸ ਤੇ ਕਾ ਝੋਟੀ ਆ ਗਈ। ਕੱਲ ਹੀ ਇਹ ਗੱਭਣ ਹੋਈ ਆ। ਤਿੰਨੇ ਨਗਾਂ ਚੋਂ ਕੋਈ ਵੀ ਕਿਸੇ ਭਰਾ ਨੂੰ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਕੇ ਖਰੀਦ ਸਕਦੇ ਹੋ ਦੋਸਤੋ।
ਹਾਂ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।